ਹੈਲੋ, ਸਤਿ ਸ਼੍ਰੀ ਅਕਾਲ ਜੀ। Jot Boutique ਚੈਨਲ ਤੁਹਾਡਾ ਸਵਾਗਤ ਹੈ ਜੀ। ਦੇਖੋ ਕਿੰਨਾ ਸੋਹਣਾ ਸੂਟ ਤਿਆਰ ਕੀਤਾ ਜੀ ਆਪਾਂ। ਇਹ ਆਪਾਂ ਮੈਨੇ ਆਪਣਾ ਖੁਦ ਦਾ ਸੂਟ ਤਿਆਰ ਕੀਤਾ ਜੀ। ਜਿਓਰਜੱਟ ਦੀ ਸ਼ਰਟ ਹੈ ਜੀ, ਮਸਲੀਨ ਦੀ ਬਾਟਮ ਹੈ। ਬਹੁਤ ਵਧੀਆ ਵਰਕ ਹੈ ਜੀ। ਇਹ ਮੈਨੇ ਖੁਦ ਦਾ ਸੂਟ ਤਿਆਰ ਕੀਤਾ। ਬਹੁਤ ਵਧੀਆ ਫਿਨਿਸ਼ਿੰਗ ਹੋਊਗੀ ਵਰਕ ਦੀ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਜੀ, ਸਕਿੱਪ ਨਾ ਕਰਿਆ ਕਰੋ। ਤੁਹਾਨੂੰ ਬਹੁਤ ਵਧੀਆ ਚੀਜ਼ਾਂ ਦੇਖਣ ਲਈ ਮਿਲਣਗੀਆਂ। ਤੁਸੀਂ ਸਾਡੇ ਤੋਂ ਵੀ ਵਰਕ ਕਰਵਾ ਸਕਦੇ ਹੋ, ਆਈਡੀਆ ਲੈ ਕੇ ਕਿਸੇ ਹੋਰ ਤੋਂ ਵੀ ਕਰਵਾ ਸਕਦੇ ਹੋ। ਦੇਖੋ ਜੀ, ਇਹ ਵਾਲਾ ਸੂਟ ਮਹਿੰਦੀ ਦੇ ਨਾਲ, ਇਹ ਮਸਲੀਨ ਦੇ ਵਿੱਚ ਤਿਆਰ ਕੀਤਾ ਜੀ। ਮਹਿੰਦੀ ਦੇ ਨਾਲ ਵਾਈਟ ਬਾਟਮ ਹੈ ਜੀ। ਦੇਖੋ ਜੀ, ਬਹੁਤ ਵਧੀਆ ਸ਼ੇਡ ਨੇ, ਬਹੁਤ ਵਧੀਆ ਫਿਨਿਸ਼ਿੰਗ ਦੇ ਨਾਲ ਮਸ਼ੀਨ ਵਰਕ ਹੋਇਆ ਹੋਇਆ। ਬਹੁਤ ਵਧੀਆ ਚੀਜ਼ ਹੈ ਜੀ ਇਹ ਵਾਲੀ, ਤੁਸੀਂ ਆਰਡਰ ਦੇ ਸਕਦੇ ਹੋ। ਦੇਖੋ ਜੀ, ਅਗਲਾ ਹੀ ਹੱਥ ਦੀ ਕਢਾਈ ਦਾ ਕੰਮ ਹੋਇਆ ਹੋਇਆ ਜੀ। ਇਹ ਆਪਾਂ ਨੇ ਇਸ ਤਰ੍ਹਾਂ ਦੇ ਉੱਤੇ ਬੂਟੇ ਦਿੱਤੇ ਨੇ, ਘੇਰੇ ਦੇ ਉੱਪਰ ਵੱਡੇ ਫਲਾਵਰ ਦਿੱਤੇ ਨੇ ਅਤੇ ਉੱਪਰ ਆਪਾਂ ਛੋਟੀ ਬੂਟੀ ਕਰ ਦਿੱਤੀ ਹੈ ਜੀ। ਇਸ ਤਰ੍ਹਾਂ ਹੀ ਬਾਜੂ 'ਤੇ ਨੇ, ਬਹੁਤ ਵਧੀਆ ਫਿਨਿਸ਼ਿੰਗ ਦੇ ਨਾਲ ਇਹ ਵੀ ਮਸਲੀਨ ਦੇ ਉੱਪਰ ਵਰਕ ਕੀਤਾ ਹੋਇਆ ਜੀ। ਆਪਾਂ ਹੱਥ ਦੀ ਕਢਾਈ ਦੇ ਸੂਟ ਕਈ ਤਿਆਰ ਕੀਤੇ ਨੇ, ਦਿਖਾ ਰਹੇ ਹਾਂ ਤੁਹਾਨੂੰ। ਦੇਖੋ ਜੀ, ਪੱਥਰ ਟਾਂਕੇ ਦੇ ਵਿੱਚ ਤਿਆਰ ਕੀਤਾ, ਗ੍ਰੇ ਕਲਰ ਦੇ ਉੱਪਰ ਮਾਊਸ ਜਿਹਾ ਕਲਰ ਹੈ ਜੀ। ਦੇਖੋ, ਯੈਲੋ ਕਲਰ ਦੇ ਨਾਲ ਅਤੇ ਮੈਰੂਨ ਦੇ ਨਾਲ ਇਹਨੂੰ ਸ਼ੇਡ ਕੀਤਾ ਹੋਇਆ। ਇਹ ਪੱਥਰ ਟਾਂਕਾ ਹੈ ਜੀ, ਪੱਥਰ ਟਾਂਕੇ ਦੀ ਕਢਾਈ ਕੀਤੀ ਹੈ ਜੀ। ਦੇਖੋ, ਬਾਜੂ ਦੇ ਉੱਪਰ ਹੈ ਜੀ, ਬਾਟਮ ਦੇ ਉੱਪਰ ਹੈ ਜੀ, ਘੇਰਾ ਜੀ ਇਵੇਂ ਬਣਿਆ ਹੋਇਆ। ਬਹੁਤ ਵਧੀਆ ਚੀਜ਼ਾਂ ਆਪਾਂ ਤਿਆਰ ਕੀਤੀਆਂ ਨੇ ਜੀ। ਇਹ ਵਾਲਾ ਦੇਖੋ ਕਿੰਨਾ ਸੋਹਣਾ ਹੈ ਜੀ। ਇਹ ਵਾਲਾ ਗੀਜ਼ਾ ਕਾਟਨ ਦੇ ਉੱਪਰ ਕੀਤਾ ਹੈ ਜੀ। ਇਹ ਵੀ ਹੱਥ ਦਾ ਕੰਮ ਹੋਇਆ ਹੋਇਆ ਜੀ। ਬਹੁਤ ਵਧੀਆ ਚੀਜ਼ਾਂ ਨੇ ਤੁਹਾਡੇ ਲਈ। ਜਿਹੜੀ ਜਿਹੜੀ ਮੇਰੀਆਂ ਭੈਣਾਂ ਨੇ ਸੂਟ ਤਿਆਰ ਕਰਵਾਉਣੇ ਹੋਣ, ਸਾਨੂੰ ਮੈਸੇਜ ਕਰਿਆ ਕਰੋ ਜੀ ਅਤੇ ਔਡਰ ਕਰ ਸਕਦੇ ਹੋ ਤੁਸੀਂ, ਆਈਡੀਆ ਵੀ ਲੈ ਸਕਦੇ ਹੋ ਸਾਡੇ ਤੋਂ। ਦੇਖੋ ਜੀ, ਇਹ ਵਾਲਾ ਸੂਟ ਇਹ ਵੀ ਹੱਥ ਦੇ ਨਾਲ ਕੀਤਾ ਹੋਇਆ ਜੀ ਸਾਰਾ ਕੰਮ। ਇਹ ਮੇਰੀ ਭੈਣ ਨੇ ਕਰਵਾਇਆ ਸੀਗਾ ਗੋਲ ਘੇਰੇ ਦੇ ਉੱਪਰ। ਦੇਖੋ ਜੀ, ਇਹਨੂੰ ਥੋੜ੍ਹੀ ਜਿਹੀ ਆਪਾਂ ਗੋਲਾਈ ਦੇ ਵਿੱਚ ਕੀਤਾ ਹੈਗਾ। ਅੱਜ ਕੱਲ੍ਹ ਥੋੜ੍ਹਾ ਜਿਹਾ ਗੋਲ ਘੇਰਾ ਟਰੈਂਡ ਦੇ ਵਿੱਚ ਆ ਗਿਆ ਜੀ ਦੁਬਾਰਾ। ਪਹਿਲਾਂ ਪਾਉਂਦੇ ਹੁੰਦੇ ਸੀ ਅਤੇ ਹੁਣ ਦੁਬਾਰਾ ਟਰੈਂਡ ਦੇ ਵਿੱਚ ਆ ਗਿਆ। ਦੇਖੋ ਜੀ, ਇਹ ਵਾਲਾ ਹੈਗਾ ਗਰਾਸ ਟਿਸ਼ੂ ਦੇ ਉੱਪਰ ਹੱਥ ਦੀ ਕਢਾਈ ਕੀਤੀ ਹੋਈ ਜੀ, ਸਾਰਾ ਹੈਂਡ ਵਰਕ ਹੈ। ਨਹੀਂ ਸੌਰੀ, ਇਹ ਹੱਥ ਦੇ ਨਾਲ ਆਪਣਾ ਕੀਤਾ ਹੋਇਆ ਜੀ।
ਇਹਦੇ ਵਿੱਚ ਹੈਂਡ ਦਾ ਟੱਚ ਨਹੀਂ ਹੈਗਾ ਜੀ। ਬਹੁਤ ਵਧੀਆ ਚੀਜ਼ ਹੈ ਜੀ, ਗਰਾਸ ਟਿਸ਼ੂ ਦੇ ਉੱਪਰ ਹੈ ਜੀ ਇਹ ਵਾਲਾ। ਤੁਸੀਂ ਕੱਪੜਾ ਸਾਰੀ ਚੀਜ਼ ਸਾਡੇ ਤੋਂ ਪੁੱਛ ਸਕਦੇ ਹੋ। ਦੇਖੋ ਜੀ, ਇਹ ਵਾਲਾ ਵੀ ਗੀਜ਼ਾ ਕਾਟਨ ਦੇ ਉੱਪਰ ਹੈ ਜੀ। ਇਹ ਵੀ ਸਾਰਾ ਹੱਥ ਦੀ ਕਢਾਈ ਦਾ ਕੰਮ ਕੀਤਾ ਹੋਇਆ ਹੈ। ਵਧੀਆ ਤੋਂ ਵਧੀਆ ਸੂਟ ਤਿਆਰ ਕੀਤੇ ਨੇ ਜੀ ਆਪਾਂ ਤੁਹਾਡੇ ਲਈ, ਤਾਂ ਕਿ ਮੇਰੀਆਂ ਭੈਣਾਂ ਨੂੰ ਸੂਟ ਪਸੰਦ ਆ ਸਕਣ ਜੀ। ਆਪਾਂ ਬਾਕੀ ਸਾਰੇ ਵੀਡੀਓ ਦੇ ਵਿੱਚ ਉਹੀ ਸੂਟ ਲੈ ਕੇ ਆਉਣਾ ਜੋ ਮੇਰੀਆਂ ਭੈਣਾਂ ਨੂੰ ਪਸੰਦ ਆਉਣ। ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਵੀਡੀਓ ਦੇ ਵਿੱਚ ਸਾਰੇ ਸੂਟ ਇਹੋ ਜਿਹੇ ਹੋਣ, ਭੈਣਾਂ ਨੂੰ ਪਸੰਦ ਜ਼ਰੂਰ ਆਉਣ। ਦੇਖੋ ਜੀ ਅਗਲਾ, ਇਹ ਵਾਲਾ ਵੀ ਹੱਥ ਦੀ ਕਢਾਈ ਦੇ ਵਿੱਚ ਹੈ ਜੀ। ਦੇਖੋ ਕਲਰ ਵੀ ਕਿੰਨਾ ਸੋਹਣਾ ਹੈਗਾ, ਸਾਰੇ ਇੰਗਲਿਸ਼ ਕਲਰ ਜਿਹੇ ਨੇ, ਕੋਈ ਜ਼ਿਆਦਾ ਡਾਰਕ ਕਲਰ ਨਹੀਂ ਆਪਾਂ ਤਿਆਰ ਕਰਵਾਇਆ। ਡਾਰਕ ਕਲਰ ਆਪਾਂ ਸਿਰਫ ਇੱਕ ਡਿਮਾਂਡ 'ਤੇ ਹੀ ਤਿਆਰ ਕਰਦੇ ਹਾਂ ਜੀ। ਬਾਕੀ ਸਾਰੇ ਆਪਾਂ ਆਈਸਕ੍ਰੀਮ ਚਾਰਟ 'ਤੇ ਕਲਰ ਹੀ ਤਿਆਰ ਕਰਦੇ ਹਾਂ ਵੱਧ ਤੋਂ ਵੱਧ ਗਰਮੀ ਦੇ ਵਿੱਚ। ਦੇਖੋ ਕਿੰਨੀ ਸੋਹਣੀ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ ਹੈ। ਦੇਖੋ ਜੀ ਅੱਗੇ ਵਾਲੇ ਕਲਰ 'ਤੇ ਘੇਰਾ, ਬਾਜ਼ੂ, ਬਾਟਮ ਇਸ ਤਰ੍ਹਾਂ ਸਾਰੀ ਚੀਜ਼ ਤਿਆਰ ਕਰਦੇ ਹਾਂ ਜੀ, ਕਿਉਂਕਿ ਬਾਟਮ ਦਾ ਵਰਕ ਹੈ ਜਿਹੜਾ ਉਹ ਅੱਜ ਕੱਲ੍ਹ ਟਰੈਂਡ ਦੇ ਵਿੱਚ ਚੱਲ ਰਿਹਾ। ਬਾਟਮ ਨੂੰ ਮੇਰੀਆਂ ਭੈਣਾਂ ਵੱਧ ਤੋਂ ਵੱਧ ਵਰਕ ਵਾਲੀ ਹੀ ਲੱਭਦੀਆਂ ਨੇ ਕਿ ਬਾਟਮ 'ਤੇ ਵਰਕ ਥੋੜ੍ਹਾ ਬਹੁਤਾ ਜ਼ਰੂਰ ਹੋਵੇ। ਦੇਖੋ ਜੀ, ਇੱਕ ਵਾਲਾ ਸ਼ੇਡ ਤੁਹਾਨੂੰ ਪਹਿਲਾਂ ਦਿਖਾ ਦਿੱਤਾ ਇਹਦੇ ਵਿੱਚ, ਇੱਕ ਆਹ ਵਾਲਾ ਸੀਗਾ। ਇਹਦੇ ਵਿੱਚ ਦੇਖੋ ਜੀ ਕਿੰਨਾ ਸੋਹਣਾ ਸ਼ੇਡ ਹੈ ਵੀ। ਵੀਡੀਓ ਨੂੰ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਦੇਖੋ ਜੀ ਇਹ ਵਾਲਾ ਸੂਟ ਕਿੰਨਾ ਸੋਹਣਾ, ਇਹ ਬਾਂਦਨੀ ਦੇ ਉੱਪਰ ਹੈ ਜੀ। ਇਹ ਵਾਲਾ ਬਾਟਮ ਤੇ ਫਲਾਵਰ ਹੈ ਜੀ। ਇਹ ਹੈਗਾ ਬਾਂਦਨੀ ਦੇ ਉੱਪਰ, ਕਰੇਪ ਦੀ ਸਲਵਾਰ ਹੈ ਜੀ, ਬਾਂਦਨੀ ਕਰੇਪ ਦੀ ਸ਼ਰਟ ਹੈ ਜੀ। ਬਹੁਤ ਵਧੀਆ ਪੀਸ ਹੈ ਜੀ ਇਹ ਵਾਲਾ ਵੀ। ਆਪਾਂ ਅਗਲੀ ਵੀਡੀਓ ਦੇ ਵਿੱਚ ਇਸ ਤਰ੍ਹਾਂ ਦੇ ਸੂਟ ਵੀ ਦਿਖਾਵਾਂਗੇ। ਪਲੀਜ਼ ਮੇਰੀਆਂ ਭੈਣਾਂ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ ਜੀ, ਸਾਰੀ ਵੀਡੀਓ ਨੂੰ ਧਿਆਨ ਦੇ ਨਾਲ ਜ਼ਰੂਰ ਦੇਖ ਲਿਆ ਕਰੋ। ਇਹ ਆਪਾਂ ਸੂਟ ਸ਼ਰਟ ਦੀ ਵੀਡੀਓ ਪਾਤੀ ਜੀ ਵਿੱਚ। ਇਹ ਆਪਾਂ ਨੇ ਸੂਟ ਆਪਣੀ ਸ਼ਰਟ ਤਿਆਰ ਕਰਨੀ ਸੀਗੀ। ਇਹਦੇ ਉੱਪਰ ਇਸ ਤਰ੍ਹਾਂ ਆਪਾਂ ਤੁਹਾਨੂੰ ਤਿਆਰ ਕਰਕੇ ਜ਼ਰੂਰ ਦਿਖਾਵਾਂਗੇ ਵੀ ਆਪਾਂ ਕਿਸ ਤਰ੍ਹਾਂ ਤਿਆਰ ਕਰਨੀਆਂ ਨੇ ਇਹ। ਇਹ ਤੁਹਾਨੂੰ ਆਪਾਂ ਸਾਰੀ ਤਿਆਰ ਕਰਕੇ ਦਿਖਾਵਾਂਗੇ ਸ਼ਰਟ ਕਿਵੇਂ ਬਣੂਗੀ, ਸਟੀਚਿੰਗ ਦੀ ਵੀਡੀਓ ਪਾਵਾਂਗੇ ਆਪਾਂ ਇਹ ਕਮੀਜ਼ ਤਿਆਰ ਕਰਕੇ। ਧੰਨਵਾਦ ਜੀ, ਮਿਲਾਂਗੇ ਅਗਲੀ ਵੀਡੀਓ ਦੇ ਵਿੱਚ।